ਹਾਏ ਦੋ ਤਿੰਨ ਦਿਨ ਦਾ ਕਿੱਥੇ ਸੀ, ਵੇਖਿਆ ਨੀ ਤੈਨੂੰ ਵੇ। ਗੱਲਾਂ ਝੜੀ ਉਤਰੀ ਜਾਣ ਮੇਰੇ, ਹਾਏ ਫਿਕਰ ਰਹਿੰਦਾ ਸੀ ਮੈਨੂੰ ਵੇ। ਤੈਨੂੰ ਆਉਂਦੇ ਜਾਂਦੇ ਨੂੰ ਤੱਕਦੀ ਰਹਾਂ, ਤੈਨੂੰ ਆਉਂਦੇ ਜਾਂਦੇ ਨੂੰ ਤੱਕਦੀ ਰਹਾਂ, ਇਹੋ ਜਿਹਾ ਜੁਗਾੜ ਬਣਾਇਆ ਵੇ। ਇੱਕ ਤੇਰੇ ਕਰਕੇ ਵੇ ਸੱਜਣਾ, ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਏ ਤੇਰੇ ਕਰਕੇ ਵੇ ਸੱਜਣਾ, ਹਾਏ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਏ ਅੱਜ ਵੀ ਮੈਨੂੰ ਯਾਦ ਹੈਗਾ, ਤੂੰ ਚਿੱਠੀ ਮੈਨੂੰ ਸੁੱਟੀ ਸੀ ਵੇ। ਮੈਂ ਨਾਲ ਸਹੇਲੀਆਂ ਜਾਂਦੀ ਸੀ, ਪੈਰੀਂ ਕੱਢਮੀ ਪਾਈ ਜੁੱਤੀ ਸੀ ਵੇ। ਮੈਂ ਨਾਲ ਸਹੇਲੀਆਂ ਜਾਂਦੀ ਸੀ, ਕੱਢਮੀ ਪਾਈ ਜੁੱਤੀ ਸੀ। ਪਹਿਲੀ ਨਜ਼ਰ ਪਿਆਰ ਹੋ ਗਿਆ ਵੇ, ਉਸ ਦਿਨ ਤੋਂ ਆਪਣਾ ਬਣਾਇਆ ਏ। ਇੱਕ ਤੇਰੇ ਕਰਕੇ ਵੇ ਸੱਜਣਾ, ਹਾਏ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਂ ਤੇਰੇ ਕਰਕੇ ਵੇ ਸੱਜਣਾ, ਵੇ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਦਿਲ ਉੱਡ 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 ਜੋ ਕਰਦਾ ਏ, ਨਾ ਨੀਂਦ ਰਾਤ ਨੂੰ ਆਉਂਦੀ ਵੇ। ਤੇਰੀ ਹਿੱਕ ਤੇ ਸਿਰ ਰੱਖ ਸੌਂ ਜਾਵਾਂ, ਮੁਟਿਆਰ ਇਹੋ ਬਸ ਚਾਹੁੰਦੀ ਵੇ। ਤੇਰੀ ਹਿੱਕ ਤੇ ਸਿਰ ਰੱਖ ਸੌਂ ਜਾਵਾਂ, ਮੁਟਿਆਰ ਇਹੋ ਬਸ ਚਾਹੁੰਦੀ ਏ। ਨਾ ਖਾਣ ਪੀਣ ਨੂੰ ਚਿੱਤ ਕਰਦਾ, ਨਾ ਖਾਣ ਪੀਣ ਨੂੰ ਚਿੱਤ ਕਰਦਾ, ਕੀ ਰੋਗ ਅਵਲੜਾ ਲਾਇਆ ਏ। ਇੱਕ ਤੇਰੇ ਕਰਕੇ ਵੇ ਸੱਜਣਾ, ਹਾਂ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਵੇ ਮੈਂ ਤੇਰੇ ਕਰਕੇ ਵੇ ਸੱਜਣਾ, ਹਾਏ ਚਰਖਾ ਗਲੀ ਵਿੱਚ ਡਾਹਿਆ ਏ। ਸਹੁੰ ਰੱਬ ਦੀ ਮੈਂ ਮਰ ਜੂੰਗੀ, ਜੇ ਮਿਲਿਆ ਨਾ ਤੇਰਾ ਪਿਆਰ ਸੋਹਣਿਆ। ਜਿਵੇਂ ਮੱਛੀ ਪਾਣੀ ਬਿਨਾਂ ਤੜਫੇ, ਤੇਰੇ ਬਿਨ ਤੜਫਾਂ ਯਾਰ ਸੋਹਣਿਆ। ਜਿਵੇਂ ਮੱਛੀ ਪਾਣੀ ਬਿਨਾਂ ਤੜਫੇ, ਤੇਰੇ ਬਿਨ ਤੜਫਾਂ ਯਾਰ ਸੋਹਣਿਆ। ਪਾਉਣੇ ਭੁੱਲ ਗਈ ਹਾਂ ਤਕਲੇ ਤੇ ਤੰਦ, ਪਾਉਣੇ ਭੁੱਲ ਗਈ ਹਾਂ ਤਕਲੇ ਤੇ ਤੰਦ, ਤੇਰੇ ਇਸ਼ਕ ਵਾਲਾ ਤੰਦ ਪਾਇਆ ਵੇ। ਇੱਕ ਤੇਰੇ ਕਰਕੇ ਵੇ ਸੱਜਣਾ, ਵੇ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਂ ਤੇਰੇ ਕਰਕੇ ਵੇ ਸੱਜਣਾ, ਹਾਂ ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਵੇ ਕੰਮ ਕਾਰ 'ਚ ਦਿਲ ਲੱਗਦਾ ਨਹੀਂ, ਮੈਨੂੰ ਘਰੋਂ ਗਾਲਾਂ ਵੀ ਪੈਂਦੀਆਂ ਨੇ। ਤੇਰਾ ਨਾਂ ਲੈ ਲੈ ਕੇ ਹਰੀਕਿਆਂ ਵਾਲਿਆ, ਵੇ ਕੁੜੀਆਂ ਛੇੜਦੀਆਂ ਰਹਿੰਦੀਆਂ ਨੇ। ਤੇਰਾ ਨਾਂ ਲੈ ਲੈ ਕੇ ਹਰੀਕਿਆਂ ਵਾਲਿਆ, ਵੇ ਕੁੜੀਆਂ ਛੇੜਦੀਆਂ ਰਹਿੰਦੀਆਂ ਨੇ। ਕੁਲਦੀਪ ਨੂੰ ਪਾ ਲੈ ਵਿਚੋਲਾ ਵੇ, ਹੁਣ ਟਿੱਬਿਆਂ ਤੇ ਪਾਣੀ ਚੜ੍ਹਾਇਆ ਏ। ਇੱਕ ਤੇਰੇ ਕਰਕੇ ਵੇ ਸੱਜਣਾ, ਮੈਂ ਚਰਖਾ ਗਲੀ ਵਿੱਚ ਡਾਹਿਆ ਏ। ਹਾਂ ਤੇਰੇ ਕਰਕੇ ਵੇ ਸੋਹਣਿਆ, ਮੈਂ ਚਰਖਾ ਗਲੀ ਵਿੱਚ ਡਾਹਿਆ ਏ।